ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਸੰਦੀਪ ਖਰਲ। ਧਰਿੰਦਰ ਸ਼ਾਸਤਰੀ ਦਾ ਨਾਂ ਲਗਭਗ ਹਰੇਕ ਭਾਰਤੀ ਜਾਣਦਾ ਜਾਂ ਉਹ ਸ਼ਖਸ ਇਹਦਾ ਨਾਮ ਜ਼ਰੂਰ ਜਾਣਦਾ ਜਿਹੜਾ ਜੋਤਿਸ਼ ਦੇ ਵਿੱਚ ਵਿਸ਼ਵਾਸ ਰੱਖਦਾ। ਧਰਿੰਦਰ ਸ਼ਾਸਤਰੀ ਜਿਹੜਾ ਇਹ ਦੀਵਾਨ ਜਦੋਂ ਲਾਉਂਦਾ, ਤਖਤ ਦੇ ਉੱਤੇ ਬੈਠਾ ਹੁੰਦਾ, ਤਾਂ ਜਿਹੜੇ ਇਹਦੀ ਸਭਾ ਦੇ ਵਿੱਚ ਲੋਕ ਹੁੰਦੇ ਆ, ਇਹ ਬਿਨਾਂ ਜਾਣਿਆ ਹੀ ਉਹਨਾਂ ਦਾ ਹਾਲ ਜਾਣ ਲੈਣ ਦਾ ਦਾਅਵਾ ਕਰਦਾ। ਇਹ ਕਹਿ ਦਿੰਦਾ ਲਿਖ ਕੇ ਵੀ ਤੁਹਾਨੂੰ ਆਹ ਦੁੱਖ ਰੋਗ ਹੈ, ਤੁਹਾਡਾ ਮਸਲਾ ਇਹਦੀ ਤਰੀਕ ਤੱਕ ਹੱਲ ਹੋ ਜਾਏਗਾ, ਤੁਹਾਡੇ ਉੱਤੇ ਆਹ ਬਿਪਤਾ ਆਉਣ ਵਾਲੀ ਹੈ, ਤੁਸੀਂ ਉਹ ਤੋਂ ਪਹਿਲਾਂ ਆਹ ਹੱਲ ਕਰ ਲਓ। ਪਰ ਇਸ ਬੰਦੇ ਨੂੰ ਸਿਰਫ ਇੱਕ ਬੰਦਾ ਅਜਿਹਾ ਪੂਰੀ ਧਰਤੀ ਤੇ ਆ ਜਿਹਦੇ ਭਵਿੱਖ ਬਾਰੇ ਨਹੀਂ ਪਤਾ, ਉਹ ਹੈ ਇਹਦਾ ਛੋਟਾ ਭਰਾ ਸ਼ਾਲੀਗ੍ਰਾਮ ਗਰਗ। ਇਹਦਾ ਸਕਾ ਭਰਾ ਦੱਸਿਆ ਜਾਂਦਾ ਤੇ ਤੀਜਾ ਪਰਚਾ ਉਸ ਮੁੰਡੇ ਨੇ ਪਵਾ ਲਿਆ ਤੇ ਇਹਦਾ ਵੱਡਾ ਭਰਾ ਇਹ ਧਰਿੰਦਰ ਸ਼ਾਸਤਰੀ ਪੂਰੀ ਦੁਨੀਆ ਦੇ ਟੇਵੇ ਦੇਖਦਾ, ਟੇਵੇ ਵੀ ਨਹੀਂ ਦੇਖਦਾ, ਇਹ ਉੱਥੇ ਬੈਠੇ ਲੋਕਾਂ ਦੀ ਜਿਹੜੀ ਆ ਉਹ ਨਬਜ਼ ਪੜ੍ਹ ਲੈਂਦਾ, ਰਮਜ਼ ਜਾਣ ਲੈਂਦਾ ਤੇ ਸਾਰਾ ਹਾਲ ਜਿਹੜਾ ਲੋਕਾਂ ਨੂੰ ਦੱਸ ਦਿੰਦਾ, ਪਰ ਆਪਣੇ ਭਰਾ ਦਾ ਇਹਨੂੰ ਬਿਲਕੁਲ ਨਹੀਂ ਪਤਾ ਲੱਗਦਾ। ਇਹਦੇ ਭਰਾ ਨੇ ਸਾਲ ਕੁ ਪਹਿਲਾਂ ਵੀ ਕਿਸੇ ਦੇ ਘਰ 'ਚ ਵੜ ਕੇ ਆਤੰਕ ਮਚਾਇਆ ਸੀਗਾ, ਗੁੰਡਾਗਰਦੀ ਕੀਤੀ ਸੀ, ਉਦੋਂ ਇੱਥੇ ਪਰਚਾ ਦਰਜ ਹੋਇਆ। ਉਸ ਤੋਂ ਬਾਅਦ ਇਹਨੇ ਇੱਕ ਟੋਲ ਪਲਾਜ਼ਾ ਦੇ ਉੱਤੇ ਗੁੰਡਾਗਰਦੀ ਕੀਤੀ ਸੀਗੀ, ਉਹਦੀ ਸੀਸੀਟੀਵੀ ਫੁਟੇਜ ਵੀ ਵਾਇਰਲ ਹੋਈ, ਉਦੋਂ ਵੀ ਇਹਦੇ ਉੱਤੇ ਪਰਚਾ ਹੋਇਆ। ਤੇ ਆ ਹੁਣ ਜਦੋਂ ਪੂਰੇ ਭਾਰਤ ਦੇ ਵਿੱਚ ਚੋਣ ਜਾਬਤਾ ਲੱਗਾ ਹੋਇਆ ਤਾਂ ਇਹਦਾ ਭਰਾ ਸ਼ਾਲੀਗ੍ਰਾਮ ਗਰਗ ਜਿਹੜਾ ਇਹ ਤਿੰਨ ਸਾਥੀਆਂ ਸਮੇਤ ਕਿਸੇ ਦੇ ਘਰ ਪਹੁੰਚ ਜਾਂਦਾ, ਉੱਥੇ ਔਰਤਾਂ ਦੇ ਨਾਲ ਮਾਰਕਟਾਈ ਕਰਦਾ, ਗਾਲੀ ਗਲੋਚ ਕਰਦਾ, ਜਿਹਦਾ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਤੇ ਫਿਰ ਉੱਥੋਂ ਭੱਜਣ 'ਚ ਕਾਮਯਾਬ ਵੀ ਹੋ ਜਾਂਦਾ। ਪਤਾ ਨਹੀਂ ਇਹਦਾ ਉਸ ਇਲਾਕੇ ਦੇ ਵਿੱਚ ਕੀ ਰੁਤਬਾ ਹੈ, ਕਿੰਨੀ ਕੁ ਇਹਦੀ ਦਹਿਸ਼ਤ ਹੈ ਵੀ ਲੋਕ ਜਿਹੜੇ ਆ ਇਹ ਤੋਂ ਡਰਦੇ ਬਹੁਤ ਆ, ਔਰ ਖਾਸ ਤੌਰ ਤੇ ਪੁਲਿਸ। ਤੀਜਾ ਪਰਚਾ ਇਸ ਬੰਦੇ ਦੇ ਉੱਤੇ ਦਰਜ ਹੋ ਗਿਆ, ਪਰ ਇਹ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਹੋ ਸਕਦਾ ਵੀ ਇਹ ਜਿਹੜਾ ਧਰਿੰਦਰ ਸ਼ਾਸਤਰੀ ਆ, ਇਹਦੇ ਲਿੰਕ ਜਿਹੜੇ ਆ ਇਹ ਵੱਡੇ ਲੋਕਾਂ ਦੇ ਨਾਲ ਨੇ, ਵੱਡੇ ਨੇਤਾਵਾਂ ਦੇ ਨਾਲ ਇਹਦੇ ਲਿੰਕ ਨੇ, ਸ਼ਾਇਦ ਇਸੇ ਦਾ ਲਾਭ ਜਿਹੜਾ ਇਹ ਸ਼ਾਲੀਗ੍ਰਾਮ ਗਰਗ ਜਿਹੜਾ ਹਰ ਵਾਰੀ ਲੈ ਜਾਂਦਾ। ਇਸ ਵਾਰ ਮਾਮਲਾ ਇਹ ਆ ਵੀ ਇਹਦਾ ਇੱਕ ਦੋਸਤ ਆ ਮੁੰਨਾ ਤਿਵਾਰੀ ਕਰਕੇ। ਮੁੰਨਾ ਤਿਵਾਰੀ ਇਹ ਕਹਿੰਦਾ ਵੀ ਇਹ ਜਿਹੜਾ ਸ਼ਾਲੀਗ੍ਰਾਮ ਗਰਗ ਹੈ ਇਹ ਕੋਈ ਬਹੁਤ ਵਧੀਆ ਬੰਦਾ ਨਹੀਂ ਹੈਗਾ ਕਰੈਕਟਰ ਦਾ, ਇਹ ਅਖਲਾਕ ਦਾ ਬਹੁਤ ਮਾੜਾ ਬੰਦਾ, ਮਾੜੇ ਕੰਮ ਕਰਦਾ, ਦਾਰੂ ਸਿੱਕਾ ਇਹ ਚੰਗਾ ਚਲਾਉਂਦਾ, ਦੱਬ ਕੇ ਚਲਾਉਂਦਾ, ਤੇ ਕਹਿੰਦਾ ਮੈਂ ਹੁਣ ਇਹਦਾ ਸਾਥ ਦੇ ਨਹੀਂ ਰਿਹਾ। ਇਸੇ ਕਰਕੇ ਕਹਿੰਦਾ ਇਹ ਬੰਦਾ ਮੇਰੇ ਤੇ ਦਬਾਅ ਬਣਾਉਂਦਾ ਵੀ ਤੂੰ ਸਾਡੇ ਟੋਲੇ 'ਚ ਹੀ ਰਹਿ, ਤੂੰ ਸਾਥੋਂ ਵੱਖ ਨਾ ਹੋ, ਤੇ ਕਹਿੰਦਾ ਹੁਣ ਮੈਂ ਫੈਸਲਾ ਕੀਤਾ ਵੀ ਮੈਂ ਇਹ ਤੋਂ ਵੱਖ ਹੋ ਜਾਣਾ। ਇਸੇ ਦੇ ਚੱਲਦਿਆਂ ਕਹਿੰਦਾ ਇਹ ਕੁਝ ਚਾਰ ਪੰਜ ਦੋਸਤ ਲੈ ਕੇ ਮੇਰੇ ਘਰ ਆ ਗਿਆ, ਮੈਂ ਗੈਰ ਹਾਜ਼ਰ ਸੀਗਾ ਘਰੋਂ, ਤੇ ਇਹਨੇ ਸਾਡੇ ਪਰਿਵਾਰ ਦੇ ਨਾਲ ਜਿਹੜਾ ਉਹ ਮਾਰ ਕੁਟਾਈ ਕੀਤੀ, ਗਾਲੀ ਗਲੋਚ ਕੀਤਾ, ਤੇ ਉਸ ਤੋਂ ਬਾਅਦ ਇਹ ਗਾਲੀ ਗਲੋਚ ਕਰਕੇ ਫਰਾਰ ਹੋ ਗਿਆ। ਹਾਲਾਂਕਿ ਮੁੰਨਾ ਤਿਵਾਰੀ ਦੇ ਕਹਿਣ ਉੱਤੇ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿਆ, ਤੀਜਾ ਪਰਚਾ ਇਹਦੇ ਉੱਤੇ ਜ਼ਰੂਰ ਦਰਜ ਹੋ ਗਿਆ, ਪਰ ਇਹ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਪੁਲਿਸ ਦਾ ਦਾਅਵਾ ਹੈ ਕਿ ਧਰਿੰਦਰ ਸ਼ਾਸਤਰੀ ਦਾ ਛੋਟਾ ਭਰਾ ਸ਼ਾਲੀਗ੍ਰਾਮ ਗਰਗ ਜਿਹੜਾ ਇਹਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਜਲਦ ਇਹਦੇ ਉੱਤੇ ਮੁਕੱਦਮਾ ਜਿਹੜਾ ਉਹ ਵੀ ਚਲਾਇਆ ਜਾਏਗਾ। ਪਰ ਇਹ ਤੀਜਾ ਮੁਕੱਦਮਾ ਹੋਏਗਾ ਇਸ ਸ਼ਾਲੀਗ੍ਰਾਮ ਗਰਗ ਦੇ ਉੱਤੇ। ਪਰ ਕੀ ਇਹ ਬਾਅਦ ਚ ਵੀ ਬੰਦਾ ਬਣ ਜਾਏਗਾ ਜਾਂ ਇਸੇ ਤਰ੍ਹਾਂ ਆਪਣੇ ਭਰਾ ਦੇ ਰੁਤਬੇ ਦਾ ਜਾਂ ਇਹਦੇ ਵੱਡਾ ਭਰਾ ਧਰਿੰਦਰ ਸ਼ਾਸਤਰੀ ਦੇ ਜਿਹੜੇ ਕੰਟੈਕਟਸ ਆ, ਉਹਨਾਂ ਦਾ ਫਾਇਦਾ ਲੈ ਕੇ ਇਸੇ ਤਰ੍ਹਾਂ ਇਹ ਗਦਰ ਜਿਹੜਾ ਇਹ ਮਚਾਉਂਦਾ ਰਹੇਗਾ।